ਗਿੱਧੇ ਦੀਆਂ ਬੋਲੀਆਂ। ਬਈ ਗੋਲ ਮੋਲ ਮੈਂ ਟੋਆ ਪੱਟਦੀ, ਬਈ ਨਿੱਤ ਸ਼ਰਾਬਾਂ ਕੱਢਦੀ, ਬਈ ਪਹਿਲਾ ਪਊਆ ਕੌਂਤ ਦੇ ਨਾਂ ਦਾ, ਮਗਰੋਂ ਬੋਤਲਾਂ ਭਰਦੀ, ਨਾਂ ਪਰਦੇਸੀ ਦਾ, ਲੈ ਕੇ ਗਿੱਧੇ ਵਿੱਚ ਵੜਦੀ, ਨਾਂ ਪਰਦੇਸੀ ਦਾ। ਬਈ ਅੱਡੀ ਮੇਰੀ ਕੋਲ ਕੱਚ ਦੀ, ਅੰਗੂਠੇ 'ਤੇ ਸਰਨਾਮਾ, ਬਈ ਲਿਖ ਲਿਖ ਚਿੱਠੀਆਂ ਡਾਕੇ ਪਾਵਾਂ, ਤੁਰਦੇ ਪਤੇ ਮਗਾਵਾਂ, ਤੁਰ ਗਿਆ ਬਰਮਾ ਨੂੰ, ਚਿੱਠੀਆਂ ਕਿੱਧਰ ਨੂੰ ਪਾਵਾਂ, ਤੁਰ ਗਿਆ ਬਰਮਾ ਨੂੰ। ਵੀ ਅੱਡੀ ਮੇਰੀ ਕੋਲ ਕੱਚ ਦੀ, ਅੰਗੂਠੇ 'ਤੇ ਸਰਨਾਮਾ, ਬਈ ਲਿਖ ਲਿਖ ਚਿੱਠੀਆਂ ਡਾਕੇ ਪਾਵਾਂ, ਤੁਰਦੇ ਪਤੇ ਮਗਾਵਾਂ, ਰੱਖ ਲਿਆ ਮੇਮਾਂ ਨੇ, ਕੀ ਖਾ ਕੇ ਮਰ ਜਾਵਾਂ, ਰੱਖ ਲਿਆ ਮੇਮਾਂ ਨੇ, ਕੀ ਖਾ ਕੇ ਮਰ ਜਾਵਾਂ, ਰੱਖ ਲਿਆ ਮੇਮਾਂ ਨੇ। ਉਹ ਘੋੜਾ ਯਾਰ ਨੂੰ ਵੇ, ਘੋੜਾ ਪਾਰ ਨੂੰ ਵੇ, ਸੁੰਨੀ ਛੱਡੀਏ ਨਾ ਨਾਰ ਮਟਿਆਰ ਨੂੰ ਵੇ, ਸੁੰਨੀ ਛੱਡੀਏ ਨਾ ਨਾਰ ਮਟਿਆਰ ਨੂੰ ਵੇ। ਘੋੜਾ ਯਾਰ ਨੂੰ ਨੀ, ਘੋੜਾ ਪਾਰ ਨੂੰ ਨੀ, ਧੋਖਾ ਦਈਏ ਨਾ ਜਿਗਰੀ ਯਾਰ ਨੂੰ ਨੀ, ਧੋਖਾ ਦਈਏ ਨਾ ਜਿਗਰੀ ਯਾਰ ਨੂੰ ਨੀ। ਵੇ ਨੌਕਰ ਦੇ ਨਾ ਦਈ ਮੇਰੇ ਬਾਬਲ, ਹਾਲੀ ਪੁੱਤ ਬਥੇਰੇ ਵੇ, ਜੇ ਨੌਕਰ ਦੇ ਕੰਡਾ ਚੁੱਭਦਾ, ਜੇ ਨੌਕਰ ਦੇ ਕੰਡਾ ਚੁੱਭਦਾ, ਨਰਸਾਂ ਪਾਉਂਦੀਆਂ ਫੇਰੇ, ਮੈਂ ਤੈਨੂੰ ਆਖ ਰਹੀ ਦਈ ਨਾ ਬਾਵਲਾ ਫੇਰੇ, ਮੈਂ ਤੈਨੂੰ ਆਖ ਰਹੀ ਦਈ ਨਾ ਬਾਵਲਾ ਫੇਰੇ, ਵੇ ਮੈਂ ਤੈਨੂੰ ਆਖ ਰਹੀ। ਵੇ ਉੱਚਾ ਬੁਰਜ ਬਰਾਬਰ ਕੀਤਾ, ਦੀਵਾ ਕਿਸ ਬਿਗ ਧਰੀਏ, ਵੇ ਚਾਰੇ ਨੈਣ ਗਟਾ ਗਟ ਰੋਏ, ਹਾਮੀ ਕਿਹਦੀ ਭਰੀਏ, ਨਾਰ ਬਗਾਨੀ ਦੀ, ਬਾਂਹ ਨਾ ਮੂਰਖਾ ਫੜੀਏ, ਨਾਰ ਬਗਾਨੀ ਦੀ, ਬਾਂਹ ਨਾ ਮੂਰਖਾ ਫੜੀਏ, ਨਾਰ ਬਗਾਨੀ ਦੀ। ਪੇਕਿਆਂ ਦਾ ਘਰ ਖੁੱਲਮ ਖੁੱਲ੍ਹਾ, ਵੇ ਪੇਕਿਆਂ ਦਾ ਘਰ ਖੁੱਲਮ ਖੁੱਲ੍ਹਾ, ਸਹੁਰਿਆਂ ਦੀ ਪੀੜੀ ਥਾਂ ਵੇ ਜਾ, ਮੈਂ ਨੀ ਵਸਣਾ ਕੁਪੱਤੀ ਆ ਤੇਰੀ ਮਾਂ ਵੇ ਜਾ, ਮੈਂ ਨੀ ਵਸਣਾ ਕੁਪੱਤੀ ਆ ਤੇਰੀ ਮਾਂ। ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਹੀਂ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਹੀਂ ਜਾਣਦੀ। ਤੇਰਾ ਤਾਂ ਮੇਰਾ ਹੈ ਨਹੀਂ ਮੇਲ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ। ਸੋਨੇ ਦੀ ਡੱਬੀ ਵਿੱਚ ਮੋਤੀਆਂ ਦੇ ਦਾਣੇ, ਸੋਨੇ ਦੀ ਡੱਬੀ ਵਿੱਚ ਮੋਤੀਆਂ ਦੇ ਦਾਣੇ, ਮੈਂ ਨੀ ਚੱਕਣੇ ਵੇ ਢੋਲਾ ਜੇਠ ਦੇ ਨਿਆਣੇ, ਮੈਂ ਨੀ ਚੱਕਣੇ ਵੇ ਢੋਲਾ ਜੇਠ ਦੇ ਨਿਆਣੇ। ਸੋਨੇ ਦੀ ਡੱਬੀ ਵਿੱਚ ਮੋਤੀਆਂ ਦੇ ਦਾਣੇ, ਸੋਨੇ ਦੀ ਡੱਬੀ ਵਿੱਚ ਮੋਤੀਆਂ ਦੇ ਦਾਣੇ, ਚੱਕਣੇ ਪੈਣੇ ਨੀ ਤੈਨੂੰ ਜੇਠ ਦੇ ਨਿਆਣੇ, ਚੱਕਣੇ ਪੈਣੇ ਨੀ ਤੈਨੂੰ ਜੇਠ ਦੇ ਨਿਆਣੇ। ਸਾਰੇ ਤਾਂ ਗਹਿਣੇ ਮੇਰੇ ਪੇਕਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਪੇਕਿਆਂ ਨੇ ਪਾਏ। ਇੱਕੋ ਤਵੀਤੇ ਦੇ ਕਰਦਾ ਨੀ ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤਾਂ ਲਾ ਦੇ ਲਾ ਦੇ ਕਰਦਾ ਨੀ। ਆਰ ਗੋਰੀਏ ਨੀ ਪਾਰ ਗੋਰੀਏ, ਆਰ ਗੋਰੀਏ ਨੀ ਪਾਰ ਗੋਰੀਏ, ਆਜਾ ਦਿਲਾਂ ਦੀ ਬਣਾਵਾਂ ਹੱਕਦਾਰ ਗੋਰੀਏ, ਆਜਾ ਦਿਲਾਂ ਦੀ ਬਣਾਵਾਂ ਹੱਕਦਾਰ ਗੋਰੀਏ, ਆਜਾ ਦਿਲਾਂ ਦੀ ਬਣਾਵਾਂ ਹੱਕਦਾਰ ਗੋਰੀਏ। ਊਠਾਂ ਵਾਲਿਓ ਵੇ ਊਠ ਲੱਦਿਆ ਜਲੰਧਰ ਨੂੰ, ਊਠਾਂ ਵਾਲਿਓ ਵੇ ਊਠ ਲੱਦਿਆ ਜਲੰਧਰ ਨੂੰ। ਨਿੱਤ ਦਾਰੂ ਪੀਂਦਾ ਅਕਲ ਦੇ ਦਿਓ ਕੰਜਰ ਨੂੰ, ਨਿੱਤ ਦਾਰੂ ਪੀਂਦਾ ਅਕਲ ਦੇ ਦਿਓ ਕੰਜਰ ਨੂੰ, ਨਿੱਤ ਦਾਰੂ ਪੀਂਦਾ ਅਕਲ ਦੇ ਦਿਓ ਕੰਜਰ ਨੂੰ। ਮਾਏ ਨੀ ਕਾਂਟੇ ਕਰਾ ਦੇਈਂ ਊਨੇ ਸ਼ਹਿਰ ਦੇ, ਮਾਏ ਨੀ ਕਾਂਟਿਆਂ 'ਤੇ ਦਿਲ ਸਾਡਾ ਡੁੱਲਿਆ। ਮਾਏ ਨੀ ਕੱਚੀ ਖੂਹੀ 'ਤੇ ਡੇਰਾ ਮੱਲਿਆ, ਮਾਏ ਨੀ ਲੱਜ ਤਾਂ ਡੋਲ ਸਾਤੋਂ ਮੰਗਿਆ, ਮਾਏ ਨੀ ਤੇਲ ਤਾਂ ਸਾਬਣ ਸਾਤੋਂ ਮੰਗਿਆ, ਮਾਏ ਨੀ ਤੋੜ ਕੇ ਜਵਾਬ ਅਸਾਂ ਘੱਲਿਆ।
ਮਾਏ ਨੀ ਦਿਲਾਂ ਦੇ ਜਾਨੀ ਉੱਠ ਚੱਲਿਆ, ਧੀਏ ਨੀ ਦਿਲਾਂ ਦੇ ਜਾਨੀ ਬਾਂਹ ਫੜੀਏ, ਧੀਏ ਨੀ ਦਿਲਾਂ ਦੇ ਜਾਨੀ ਦੀ ਬਾਂਹ ਫੜੀਏ। ਮਾਏ ਨੀ ਸਾਡਾ ਤਾਂ ਵੱਸ ਨਹੀਂਓ ਚੱਲਿਆ, ਮਾਏ ਨੀ ਸਾਡਾ ਤਾਂ ਵੱਸ ਨਹੀਂਓ ਚੱਲਿਆ। ਮਾਏ ਨੀ ਕੱਚੀ ਖੂਹੀ 'ਤੇ ਡੇਰਾ ਮੱਲਿਆ, ਮਾਏ ਨੀ ਕੱਚੀ ਖੂਹੀ 'ਤੇ ਡੇਰਾ ਮੱਲਿਆ। ਮਾਏ ਨੀ ਕਾਂਟੇ ਕਰਾ ਦੇ ਊਨੇ ਸ਼ਹਿਰ ਦੇ, ਮਾਏ ਨੀ ਕਾਂਟੇ ਕਰਾ ਦੇ ਊਨੇ ਸ਼ਹਿਰ ਦੇ। ਉਹ ਚਿੱਟੇ ਝੱਗੇ ਉੱਤੇ ਆਨੀਆਂ ਦੁਆਨੀਆਂ ਆ, ਚਿੱਟੇ ਝੱਗੇ ਉੱਤੇ ਆਨੀਆਂ ਦੁਆਨੀਆਂ ਆ। ਤੋਰ ਦੇ ਮਾਏ ਨੀ ਢਲ ਗਈਆਂ ਆ ਜਵਾਨੀਆਂ, ਤੋਰ ਦੇ ਮਾਏ ਨੀ ਢਲ ਗਈਆਂ ਆ ਜਵਾਨੀਆਂ। ਚਿੱਟੇ ਝੱਗੇ ਉੱਤੇ ਬੂਟੀਆਂ ਬੂਟੀਆਂ ਵੇ, ਚਿੱਟੇ ਝੱਗੇ ਉੱਤੇ ਬੂਟੀਆਂ ਬੂਟੀਆਂ ਵੇ। ਤੋਰ ਦੇ ਮਾਏ ਨੀ ਰਾਂਝਾ ਲੈ ਕੇ ਆਇਆ ਛੁੱਟੀਆਂ, ਤੋਰ ਦੇ ਮਾਏ ਨੀ ਰਾਂਝਾ ਲੈ ਕੇ ਆਇਆ ਛੁੱਟੀਆਂ। ਹਰਾ ਸੀ ਟਾਂਡਾ ਦਾਣਾ ਪੈ ਗਿਆ ਜੁਆਰ ਦਾ, ਹਰਾ ਸੀ ਟਾਂਡਾ ਦਾਣਾ ਪੈ ਗਿਆ ਜੁਆਰ ਦਾ। ਸੱਚ ਦੱਸ ਸੱਸੇ ਨੀ ਇਹ ਪੁੱਤ ਕਿਹੜੇ ਯਾਰ ਦਾ, ਸੱਚ ਦੱਸ ਸੱਸੂ ਨੀ ਇਹ ਪੁੱਤ ਕਿਹੜੇ ਯਾਰ ਦਾ। ਹਰਾ ਸੀ ਟਾਂਡਾ ਦਾਣਾ ਪੈ ਗਿਆ ਜੁਆਰ ਦਾ, ਹਰਾ ਸੀ ਟਾਂਡਾ ਦਾਣਾ ਪੈ ਗਿਆ ਜੁਆਰ ਦਾ। ਸੱਚੇ ਦੱਸਾਂ ਨੋਹੇ ਨੀ ਇਹ ਪੁੱਤ ਥਾਣੇਦਾਰ ਦਾ, ਸੱਚੇ ਦੱਸਾਂ ਨੋਹੇ ਨੀ ਇਹ ਪੁੱਤ ਥਾਣੇਦਾਰ ਦਾ। ਧੰਨਵਾਦ ਜੀ।